ਅੱਜ ਆਪਾਂ ਬਣਾਵਾਂਗੇ ਸਬਜ਼ੀਆਂ ਵਾਲਾ ਸੂਜੀ ਦਾ ਚੀਲਾ ਜਾਂ ਫਿਰ ਸੂਜੀ ਪੀਜ਼ਾ ਰੋਲ ਵੀ ਕਹਿ ਸਕਦੇ ਹੋ, ਕਿਉਂਕਿ ਇਹਦਾ ਟੇਸਟ ਇੰਨਾ ਜ਼ਿਆਦਾ ਵਧੀਆ ਹੁੰਦਾ ਹੈ, ਬਿਲਕੁਲ ਪੀਜ਼ੇ ਵਰਗਾ ਹੁੰਦਾ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਸ ਲਈ ਮੈਂ ਤਾਂ ਇਹਨੂੰ ਪੀਜ਼ਾ ਰੋਲ ਹੀ ਕਹੂੰਗੀ, ਸੂਜੀ ਪੀਜ਼ਾ ਰੋਲ। ਤੇ ਬਣਾਉਣਾ ਬਿਲਕੁਲ ਆਸਾਨ ਆ ਤੇ ਕਾਫੀ ਸਾਰੀਆਂ ਸਬਜ਼ੀਆਂ ਪਾ ਕੇ ਬਣਾਵਾਂਗੇ ਤੇ ਬਹੁਤ ਜ਼ਿਆਦਾ ਹੈਲਦੀ ਵੀ ਆ। ਦੂਜਾ ਨੰਬਰ, ਤੁਸੀਂ ਬੱਚਿਆਂ ਨੂੰ ਟਿਫਨ 'ਚ ਜਾਂ ਸ਼ਾਮ ਦੀ ਛੋਟੀ ਮੋਟੀ ਭੁੱਖ ਦੇ ਟਾਈਮ ਵੀ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਕਰੋ ਜੀ।
ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਇੱਕ ਕੌਲੀ ਆਪਾਂ ਸੂਜੀ ਲਈ ਆ, ਬਾਕੀ ਤੁਹਾਨੂੰ ਜਿੰਨੀ ਵੀ ਜ਼ਰੂਰਤ ਆ ਤੁਸੀਂ ਉਨੀ ਸੂਜੀ ਆ ਜਿਹੜੀ ਲੈ ਸਕਦੇ ਹੋ। ਪੂਰੀ ਇੱਕ ਕੌਲੀ ਨਾਪ ਕੇ ਲਈ ਆ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨੂਣ ਉਹ ਪਾ ਲਵਾਂਗੇ ਤੇ ਸਵਾਦ ਅਨੁਸਾਰ ਹੀ ਲਾਲ ਮਿਰਚ ਪਾਵਾਂਗੇ। ਜ਼ਿਆਦਾ ਮਿਰਚ ਖਾਂਦੇ ਹੋ ਤਾਂ ਉਹ ਪਾ ਲਓ ਜਾਂ ਫਿਰ ਤੁਸੀਂ ਜ਼ਿਆਦਾ ਹਰੀ ਮਿਰਚ ਵੀ ਪਾ ਸਕਦੇ ਹੋ, ਲਾਲ ਮਿਰਚ ਸਕਿਪ ਵੀ ਕਰ ਸਕਦੇ ਹੋ। ਥੋੜ੍ਹੀ ਕਾਲੀ ਮਿਰਚ ਪਾਵਾਂਗੇ। ਇੱਕ ਚਮਚ ਆਪਾਂ ਦਰਦਰਾ ਕੁੱਟਿਆ ਹੋਇਆ ਧਨੀਆ ਪਾਵਾਂਗੇ, ਧਨੀਆ ਪਾਊਡਰ ਤੁਸੀਂ ਪਾ ਸਕਦੇ ਹੋ। ਇਹ ਚੀਜ਼ਾਂ ਜ਼ਰੂਰ ਪਾਇਓ, ਫਿਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੇ ਇੱਕ ਛੋਟਾ ਚਮਚ ਆਪਾਂ ਜੀਰੇ ਦਾ ਪਾਇਆ ਹੈ, ਭੁੰਨਿਆ ਹੋਇਆ ਜੀਰਾ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਚਾਰ ਚਮਚ ਦੇ ਕਰੀਬ ਆਪਾਂ ਮਲਾਈ ਪਾਈ ਆ। ਤੁਸੀਂ ਚਾਹੋ ਮਲਾਈ ਆ ਜਿਹੜੀ ਸਕਿਪ ਵੀ ਕਰ ਸਕਦੇ ਹੋ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਵੀ ਜ਼ਿਆਦਾ ਫੈਟੀ ਹੋ ਜਾਊਗਾ, ਫਿਰ ਮਲਾਈ ਨਾ ਪਾਓ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਦੁੱਧ ਐਡ ਕੀਤਾ, ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਸਾਰੀਆਂ ਚੀਜ਼ਾਂ ਨੂੰ। ਤੁਸੀਂ ਦੁੱਧ ਦੀ ਜਗ੍ਹਾ ਪਾਣੀ ਵੀ ਹੈ ਜਿਹੜਾ ਐਡ ਕਰ ਸਕਦੇ ਹੋ, ਪਰ ਦੁੱਧ ਪਾਉਣ ਨਾਲ ਇੱਦਾਂ ਹੁੰਦਾ ਹੈ ਕਿ ਬੱਚਿਆਂ ਲਈ ਜ਼ਿਆਦਾ ਹੈਲਦੀ ਬਣ ਜਾਂਦਾ ਹੈ। ਜਿਹੜੇ ਬੱਚੇ ਦੁੱਧ ਨਹੀਂ ਪੀਣਾ ਚਾਹੁੰਦੇ ਉਹਨਾਂ ਲਈ ਵੀ ਵਧੀਆ ਹੈ, ਵੈਸੇ ਵੀ ਦੁੱਧ ਨਾਲੋਂ ਬਹੁਤ ਜ਼ਿਆਦਾ ਟੇਸਟੀ, ਇਹਦਾ ਟੇਸਟ ਡਬਲ ਹੋ ਜਾਂਦਾ ਹੈ। ਮੈਂ ਇੱਥੇ ਸੁਜੈਸਟ ਕਰੂੰਗੀ ਕਿ ਦੁੱਧ ਹੀ ਪਾਇਓ, ਮਲਾਈ ਚਾਹੇ ਸਕਿਪ ਕਰ ਦਿਓ, ਦੁੱਧ ਜ਼ਰੂਰ ਪਾਇਓ। ਤੇ ਅੱਧਾ ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਉਹ ਐਡ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਘੋਲ ਲੈਣਾ। ਗੱਠਾਂ ਵਗੈਰਾ ਇਹਦੇ ਵਿੱਚ ਵੈਸੇ ਪੈਂਦੀਆਂ ਨਹੀਂ ਹੈਗੀਆਂ, ਸੂਜੀ ਬਹੁਤ ਆਰਾਮ ਦੇ ਨਾਲ ਆ ਜਿਹੜੀ ਘੁਲ ਜਾਂਦੀ ਆ। ਹੁਣ ਆਪਾਂ ਦੂਜੀ ਸਾਈਡ ਤੇ ਸਬਜ਼ੀਆਂ ਜਿਹੜੀਆਂ ਕੱਟ ਕੇ ਰੱਖੀਆਂ ਸੀਗੀਆਂ ਉਹ ਵੀ ਦੇਖ ਲੈਂਦੇ ਆ। ਸੀਜ਼ਨ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਸਬਜ਼ੀਆਂ ਜਿਹੜੀਆਂ ਪਾ ਸਕਦੇ ਹੋ। ਮੈਂ ਇੱਕ ਟਮਾਟਰ, ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਬਰੀਕ ਬਰੀਕ ਕੱਟ ਲਿਆ ਤੇ ਵਿੱਚ ਥੋੜ੍ਹੀ ਜਿਹੀ ਹਰੀ ਮਿਰਚ ਕੱਟ ਲਈ ਆ। ਤੁਸੀਂ ਚਾਹੋ ਧਨੀਆ ਵੀ ਪਾ ਸਕਦੇ ਹੋ ਜਾਂ ਇਹਦੇ ਵਿੱਚ ਥੋੜ੍ਹਾ ਜਿਹਾ ਬਿਲਕੁਲ ਬਰੀਕ ਬਰੀਕ ਉਬਲੇ ਹੋਏ ਆਲੂ ਕੱਟੇ ਹੋਏ ਜਾਂ ਸ਼ੱਕਰਕੰਦੀ ਪਾ ਸਕਦੇ ਹੋ, ਜਾਂ ਫਿਰ ਤੁਸੀਂ ਮਟਰ ਵੀ ਆ ਥੋੜ੍ਹੇ ਜਿਹੇ ਫੇਕ ਕੇ ਆ ਉਹਨੂੰ ਉਬਾਲ ਕੇ ਪਾ ਸਕਦੇ ਹੋ। ਕੋਈ ਵੀ ਸਬਜ਼ੀ ਗਾਜਰ ਕੱਦੂਕਸ ਕਰਕੇ ਪਾ ਲਓ, ਕੋਈ ਵੀ ਸਬਜ਼ੀ ਆ ਤੁਸੀਂ ਐਡ ਕਰ ਸਕਦੇ ਹੋ, ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਹੋ ਜਾਂਦਾ। ਜੇ ਕੋਈ ਸਬਜ਼ੀ ਨਾ ਵੀ ਹੋਵੇ ਤੁਸੀਂ ਸਿਰਫ ਟਮਾਟਰ ਤੇ ਪਿਆਜ਼ ਆ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਥੋੜ੍ਹਾ ਜਿਹਾ ਗਾੜਾ ਲੱਗ ਰਿਹਾ, ਇਹਦੇ ਵਿੱਚ ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਐਡ ਕਰਾਂਗੇ। ਦਸ ਮਿੰਟ ਦੀ ਇਹਨੂੰ ਆਪਾਂ ਰੈਸਟ ਦੇ ਦੇਵਾਂਗੇ। ਜਿਹੜੀ ਦਸ ਮਿੰਟ ਦੀ ਰੈਸਟ ਦੇਣ ਨਾਲ ਇੱਦਾਂ ਹੁੰਦਾ ਹੈ ਕਿ ਸੂਜੀ ਹੈ ਜਿਹੜੀ ਬਿਲਕੁਲ ਫੁੱਲ ਕੇ ਤਿਆਰ ਹੋ ਜਾਂਦੀ ਆ ਤੇ ਬਹੁਤ ਵਧੀਆ ਤੁਹਾਡਾ ਚੀਲਾ ਜਾਂ ਫਿਰ ਪੀਜ਼ਾ ਰੋਲ ਬਣ ਕੇ ਤਿਆਰ ਹੁੰਦਾ ਏ। ਬਹੁਤ ਜ਼ਿਆਦਾ ਟੇਸਟੀ ਲੱਗਦਾ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੇ ਇੱਕ ਦੋ ਚਮਚ ਆਪਾਂ ਇਹਦੇ ਵਿੱਚ ਬਾਈਂਡਿੰਗ ਜੀ ਵਧੀਆ ਹੋ ਜਾਂਦੀ ਆ, ਆਟਾ ਜਾਂ ਫਿਰ ਤੁਸੀਂ ਬੇਸਣ ਮਿਲਾ ਲਓ ਨਾ, ਫਿਰ ਬਹੁਤ ਹੀ ਵਧੀਆ ਹੋ ਜਾਂਦਾ ਹੈ, ਥੋੜ੍ਹਾ ਜਿਹਾ ਕਰੀਮੀ ਜਿਹਾ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਬੈਟਰ ਆਪਣਾ ਸਿਰਫ ਇੱਦਾਂ ਦਾ ਹੀ ਤੁਸੀਂ ਬਣਾ ਕੇ ਤਿਆਰ ਕਰਨਾ ਹੈ। ਇੱਦਾਂ ਦਾ ਬਣ ਕੇ ਤਿਆਰ ਹੋ ਗਿਆ। ਤੇ ਦੂਜੀ ਸਾਈਡ ਤੇ ਤੁਸੀਂ ਕੋਈ ਵੀ ਤਵਾ ਲੈ ਲਓ, ਕਿਸੇ ਵੀ ਤਵੇ ਤੇ ਬਣ ਜੂਗਾ। ਤੁਸੀਂ ਲੋਹੇ ਦਾ ਤਵਾ ਹੈ ਜਿਹੜਾ ਉਹ ਵੀ ਯੂਜ਼ ਕਰ ਸਕਦੇ ਹੋ, ਉਹਦੇ ਤੇ ਵੀ ਬਣ ਜੂਗਾ। ਤੇ ਤਵੇ ਨੂੰ ਗਰਮ ਕਰਨ ਤੋਂ ਬਾਅਦ ਬਿਲਕੁਲ ਲੋ ਫਲੇਮ ਤੇ ਕਰ ਦੇਵਾਂਗੇ ਤੇ ਘੀ ਨਾਲ ਆ ਜਿਹੜਾ ਆਪਾਂ ਕੋਟ ਕਰ ਲਵਾਂਗੇ। ਤੇ ਇੱਕ ਛੋਟੀ ਜਿਹੀ ਕੜਛੀ ਪਾ ਕੇ ਆਪਾਂ ਨੂੰ ਥੋੜ੍ਹਾ ਜਿਹਾ ਫੈਲਾ ਦੇਵਾਂਗੇ। ਛੋਟੇ ਛੋਟੇ ਟਿੱਕੀਆਂ ਤੋਂ ਥੋੜ੍ਹਾ ਜਿਹਾ ਵੱਡਾ ਸਾਈਜ਼ ਦੇ ਵਿੱਚ ਇਹਦੇ ਰੋਲ ਜਿਹੇ ਆ ਜਿਹੜੇ ਬਣਾ ਲਵਾਂਗੇ। ਤੁਸੀਂ ਚਾਹੋ ਇੱਕ ਵੱਡਾ ਵੀ ਬਣਾ ਸਕਦੇ ਹੋ, ਪਰ ਇੱਦਾਂ ਹੁੰਦਾ ਹੈ ਕਿ ਖਾਣਾ ਵੀ ਆਸਾਨ ਹੋ ਜਾਂਦਾ ਹੈ ਜੇ ਤੁਸੀਂ ਕਿਸੇ ਨੂੰ ਪੈਕ ਕਰਕੇ ਦੇਣਾ ਜਾਂ ਸਫ਼ਰ 'ਚ ਵੀ ਲੈ ਕੇ ਜਾਣਾ ਜਾਂ ਬੱਚਿਆਂ ਨੂੰ ਵੀ ਬਣਾ ਕੇ ਦੇਣਾ ਹੈ ਜਾਂ ਹਸਬੈਂਡ ਨੂੰ ਵੀ ਤੁਸੀਂ ਜਿਹੜਾ ਲੰਚ ਬਾਕਸ ਵਗੈਰਾ ਦਿੰਦੇ ਹੋ ਉਹਨੂੰ ਵੀ ਬਣਾ ਕੇ ਦੇ ਸਕਦੇ ਹੋ ਤੇ ਆਪ ਵੀ ਬਣਾ ਕੇ ਲੈ ਜਾ ਸਕਦੇ ਹੋ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਕਰਕੇ ਬਣਾ ਲਏ ਆ ਤੇ ਵੱਡਾ ਵੀ ਬਣਾ ਸਕਦੇ ਹੋ। ਛੋਟੇ ਦੇਖਣ 'ਚ ਵੀ ਪਿਆਰੇ ਲੱਗਦੇ ਆ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ। ਟੇਸਟੀ ਤਾਂ ਉਹ ਵੱਡਾ ਵੀ ਹੋਊਗਾ, ਪਰ ਇੱਦਾਂ ਹੈ ਕਿ ਇਹਨੂੰ ਪੈਕ ਕਰਨਾ ਆਸਾਨ ਹੋ ਜਾਂਦਾ ਹੈ। ਬਿਲਕੁਲ ਲੋ ਫਲੇਮ ਤੇ ਇਹਨੂੰ ਕਲਰ ਚੇਂਜ ਹੋਣ ਤੱਕ ਪਕਾਉਣਾ ਹੈ ਤੇ ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੁੰਦਾ ਉਦੋਂ ਤੱਕ ਤੁਸੀਂ ਪਲਟਣਾ ਨਹੀਂ, ਨਹੀਂ ਤਾਂ ਫਿਰ ਇਹ ਪਲਟਿਆ ਨਹੀਂ ਜਾਊਗਾ, ਚਿਪਕੀ ਜਾਊਗਾ। ਇਹਦੇ ਪੱਕਣ ਦੀ ਨਿਸ਼ਾਨੀ ਇਹ ਹੈ ਕਿ ਇਹਦਾ ਇਸ ਤਰ੍ਹਾਂ ਕਲਰ ਚੇਂਜ ਹੋ ਜਾਊਗਾ। ਥੋੜ੍ਹਾ ਥੋੜ੍ਹਾ ਘੀ ਆਪਾਂ ਇਹਦੇ ਉੱਪਰ ਲਗਾ ਦੇਵਾਂਗੇ ਤੇ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਘੀ ਹੈ ਜਿਹੜਾ ਤੁਸੀਂ ਲਗਾ ਦੇਣਾ ਹੈ ਤਾਂ ਕਿ ਕੱਢਣ ਦੇ ਵਿੱਚ ਆਸਾਨੀ ਹੋ ਜਾਵੇ। ਤੇ ਇਹਨੂੰ ਆਪਾਂ ਇੱਕ ਇੱਕ ਕਰਕੇ ਆ ਜਿਹੜਾ ਪੂੜਾ ਇਹ ਥੱਲ ਲਵਾਂਗੇ। ਇਸ ਤਰ੍ਹਾਂ ਸਾਰਿਆਂ ਨੂੰ ਆਪਾਂ ਪਲਟ ਲਵਾਂਗੇ ਤੇ ਦੂਜੀ ਸਾਈਡ ਤੋਂ ਵੀ ਪੱਕਣ ਦੇਵਾਂਗੇ। ਬਿਲਕੁਲ ਤੁਸੀਂ ਇਹਨੂੰ ਆਰਾਮ ਦੇ ਨਾਲ ਪੱਕਣ ਦੇਣਾ ਤੇ ਬਿਲਕੁਲ ਲੋ ਫਲੇਮ ਤੇ ਪਕਾਇਆ ਹੈ, ਫਿਰ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਦੂਜਾ ਨੰਬਰ ਆ ਜਿਹੜੇ ਚਿਪਕਦੇ ਬਿਲਕੁਲ ਵੀ ਨਹੀਂ ਹੈਗੇ। ਇਸ ਤਰ੍ਹਾਂ ਬਣਾਉਂਗੇ ਤਾਂ ਬਿਲਕੁਲ ਹੀ ਪਰਫੈਕਟ ਬਣ ਕੇ ਤਿਆਰ ਹੋਣਗੇ। ਦੇਖਣ 'ਚ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਤੇ ਖਾਣ 'ਚ ਵੀ ਵਧੀਆ ਲੱਗਦੇ ਨੇਗੇ। ਇਹ ਸਾਰੇ ਪੂੜੇ ਆਪਾਂ ਇਸ ਤਰ੍ਹਾਂ ਹੀ ਜਿਹੜੇ ਪਕਾ ਲਵਾਂਗੇ ਟਿੱਕੀਆਂ ਜਿਹੀਆਂ। ਬਾਅਦ ਦੇ ਵਿੱਚ ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਹੈ ਜਿਹੜਾ ਖਾ ਸਕਦੇ ਹੋ, ਜਦੋਂ ਮਰਜ਼ੀ ਤੱਕ ਜਿਹੜਾ ਇਹਨਾਂ ਨੂੰ ਖਾ ਸਕਦੇ ਹੋ। ਹੁਣ ਇਹ ਬਿਲਕੁਲ ਆਪਣੇ ਪੱਕ ਕੇ ਤਿਆਰ ਹੋ ਗਿਆ ਤੇ ਇਹਨਾਂ ਨੂੰ ਆਪਾਂ ਚੱਕ ਲਵਾਂਗੇ। ਬਹੁਤ ਹੀ ਵਧੀਆ ਕਲਰ ਆ ਜਿਹੜਾ ਆਇਆ ਹੈ। ਤੇ ਗੈਸ ਦੀ ਫਲੇਮ ਆਪਾਂ ਹਾਈ ਬਿਲਕੁਲ ਨਹੀਂ ਕੀਤੀ ਹੈਗੀ ਕਿਉਂਕਿ ਵਿੱਚੋਂ ਸੂਜੀ ਕੱਚੀ ਨਾ ਰਹੇ, ਇਸ ਲਈ ਲੋ ਫਲੇਮ ਤੇ ਪਕਾਇਆ ਹੈ। ਆਪਣੇ ਬਣ ਕੇ ਤਿਆਰ ਹੋ ਗਏ ਆ। ਤੁਸੀਂ ਇਹਨਾਂ ਨੂੰ ਚਾਹੋ ਚਟਨੀ ਨਾਲ ਵੀ ਖਾ ਸਕਦੇ ਹੋ ਜਾਂ ਫਿਰ ਤੁਸੀਂ ਇਹਨਾਂ ਨੂੰ ਸੌਸ ਨਾਲ ਖਾ ਸਕਦੇ ਹੋ, ਮਿਓਨੀਜ਼ ਨਾਲ ਖਾ ਸਕਦੇ ਹੋ, ਦਹੀਂ ਨਾਲ ਨਾਸ਼ਤੇ ਦੀ ਤਰ੍ਹਾਂ ਜਿਹੜਾ ਖਾ ਸਕਦੇ ਹੋ। ਕਿਸੇ ਵੀ ਤਰੀਕੇ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਪੀਜ਼ਾ ਸੌਸ ਨਾਲ ਵੀ ਤੁਸੀਂ ਇਹਨਾਂ ਨੂੰ ਜਿਹੜਾ ਟਰਾਈ ਕਰ ਸਕਦੇ ਹੋ। ਅਸੀਂ ਇਹ ਜਿਹੜੇ ਸੌਸ ਨਾਲ ਖਾਧੇ ਉਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੇ ਟਿਫਨ ਬਾਕਸ ਦੇ ਵਿੱਚ ਬੱਚਿਆਂ ਨੂੰ ਇੱਦਾਂ ਤੁਸੀਂ ਪੈਕ ਆ ਜਿਹੜੇ ਕਰਕੇ ਦੇ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।